ਡਬਲ ਮੀਨਿੰਗ ਗੱਲਾਂ ਕਰਕੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਈ ਕਮਲ ਕੌਰ ਦਾ ਜੋ ਕਤਲ ਹੋਇਆ ਉਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ ਜਿਸ ਦੇ ਚੱਲਦੇ ਆ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਵੱਡੇ ਖੁਲਾਸੇ ਕੀਤੇ ਗਿਆ ਤਾਂ ਉਧਰ ਇਸ ਸਾਰੇ ਮਾਮਲੇ ਨੂੰ ਲੈ ਕੇ ਅਮਰਤਪਾਲ ਮੈਰੋ ਵੱਲੋਂ ਵੀ ਵੀਡੀਓ ਸਾਂਝੀ ਕੀਤੀ ਗਿਆ ਤਾਂ ਉਹਨਾਂ ਸਿੱਧਾ ਕਿਹਾ ਹੈ ਕਿ ਜੋ ਵੀ ਅਸ਼ਲੀਲਤਾ ਭਰੇ ਜਿਹੜੇ ਸਟੈਪ ਚੁੱਕ ਰਿਹਾ ਜਾਂ ਅਸ਼ਲੀਲਤਾ ਭਰੇ ਸ਼ਬਦ ਵਰਤ ਕੇ ਫੌਲਰਸ ਵਧਾ ਕੇ ਪੈਸੇ ਕਮਾਉਣਾ ਚਾਹੁੰਦਾ ਹੈ ਤਾਂ ਉਹ ਹੁਣ ਸਾਵਧਾਨ ਹੋ ਜਾਏ ਤਾਂ ਉਹਨਾਂ ਇਥੋਂ ਤੱਕ ਕਹਿ ਦਿੱਤਾ ਕਿ ਪਾਰਕਿੰਗ ਇਕੱਲੀ ਬਠਿੰਡਾ ਵਿੱਚ ਹੀ ਨਹੀਂ ਬਾਕੀ ਥਾਵਾਂ ਤੇ ਵੀ ਹੈ ਤਾਂ ਜੋ ਬਾਕੀ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰੀਕੇ ਨਾਲ ਡਬਲ ਮੀਨਿੰਗ ਨਾਲ ਜਿਹੜੇ ਪੈਸਾ ਕਮਾਉਣਾ ਚਾਹੁੰਦੇ ਨੇ ਉਹ ਹੁਣ ਸੁਚੇਤ ਹੋ ਜਾਣ ਤਾਂ ਭਾਈ ਅਮਰਤਪਾਲ ਸਿੰਘ ਮੈਰੋ ਵੱਲੋਂ ਇਹ ਵੱਡੇ ਜਿਹੜੇ ਆ ਗੱਲ ਕਹੀ ਗਈ ਹੈ ਤਾਂ ਉਧਰ ਪੁਲਿਸ ਵੱਲੋਂ ਵੀ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਤਾਂ ਕੀ ਕੁਝ ਹੋਇਆ ਖਲਾਸੇ ਕੀ ਹੋਏ ਨੇ ਅਤੇ ਅਮਰਤਪਾਲ ਮੈਰੋ ਨੇ ਕੀ ਕੁਝ ਗਿਆ ਆਓ ਤੁਹਾਨੂੰ ਸਿੱਧਾ ਸੁਣਾ ਦਿੰਨੇ ਆ ਜਿਹੜਾ ਕਹਾਣੀ ਤੁਹਾਨੂੰ ਹੁਣ ਦਿਖਾਇਆ ਇਹ ਵੇਖੀ ਜਾਂਦੇ 14 14 ਸਾਲ ਦੀ ਗਵੰਡਣ ਦਾ ਇਸ਼ਕ ਜਿਹੜੀਆਂ ਉਹ ਤਿੰਨ ਕੁੜੀਆਂ ਸਕੀਆਂ ਪੈਣਾ ਨੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਗੰਦ ਪਾਇਆ ਆ ਪਿੱਛੇ ਜੇ ਕੀ ਹੋਇਆ ਮੈਂ ਵੇਖੀਆਂ ਵੀਡੀਓ ਵੀ ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ ਪਤਨੀ ਆਂਟੀ ਜੀ ਇੱਕਾ ਪ੍ਰੀਤ ਜੱਟੀ ਜਿਹਦੇ ਤੇਤਲੀ ਜੀ ਵਾਈ ਆ ਇੱਕ ਕੋਈ ਅਮਨਰਾਮ ਗੜੀਆ ਹੈਗੀ ਆ ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ 2-3 ਵਿਆਹ ਕਰਾਏ ਹੋਏ ਆ ਪੂਜਾ ਸੰਗਾ ਕੁਛ ਇਦਾਂ ਤੇ ਇਹ ਤੰਤਰਕਾਂ ਦੀਆਂ ਵੀਡੀਓ ਫੋਟੋ ਪਾਉਣੀਆਂ ਤੇ ਉੱਤੇ ਲਿਖਣੀਆਂ ਵੀ ਜੇ ਕਿਸੇ ਨੇ ਵਾਚਸ ਕਰਨਾ ਕਿਸੇ ਨੂੰ ਕਿਹਨੇ ਲਵ ਮੈਰਿਜ ਕਰਾਉਣੀ ਆ ਕਿਸੇ ਨੇ ਆਪ ਦੀ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ ਤੇ ਉਹ ਬਾਬੇ ਇਹਨਾਂ ਨੂੰ 25000 ਰੁਪਏ ਦਿੰਦੇ ਕੁਛਕ ਵੀਡੀਓ ਪਾਉਣ ਦਾ ਕਿੱਧਰ ਨੂੰ ਚੱਲਿਆ ਪੰਜਾਬ ਤੁਹਾਨੂੰ ਸ਼ਰਮ ਨਹੀਂ ਆਉਂਦੀ ਫੇਰ ਤੁਸੀਂ ਕਹਿੰਦੇ ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ ਫੇਰ ਵਿੱਚੋਂ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨੀਆਂ ਵੀ ਕੁੜੀ ਮਾਰ ਕੇ ਕਿੱਡੀ ਕੀ ਦਲੇਰੀ ਆ ਜਦੋਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ ਕਤਲ ਤਾਂ ਕਤਲ ਹੀ ਆ ਨਾ ਤੁਹਾਡੇ ਵਰਗੇ ਪਹਿਲਾਂ ਨਹੀਂ ਸੀਗਾ ਲਗੌੜਾਂ ਵੀ ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ ਥੋਟੇ ਇਹ ਗੱਲ ਖਾਨੇ ਨਹੀਂ ਪੈਣੀ ਤੁਹਾਨੂੰ ਨਹੀਂ ਪਤਾ ਲੱਗਣਾ ਵੀ ਅਜਿਤ ਕੀ ਹੁੰਦੀ ਆ ਹੁਣ ਇਹੋ ਜੇ ਕੰਟੈਂਟ ਬਣਦੇ ਆ ਤੇ ਹੁਣ 2 2.5 ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਐ ਇੱਕ ਦੀਪਕਾ ਲੁਥਰਾ ਅਮਰਸਰ ਤੋਂ ਉਹਨੂੰ ਸਮਝਾਇਆ ਸੀ ਨਾ ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ ਜਿਹੜੇ ਬੰਦੇ ਰਾਜੀ ਨਾਵੇ ਨੂੰ ਆਏ ਸੀ ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ ਤੁਸੀਂ ਤਾਂ ਕਹਿੰਦੇ ਹੋ ਮਰਦਾਂ ਦੀ ਜਵਾਨ ਹੁੰਦੀ ਆ ਤੁਸੀਂ ਮਰਦ ਕਾਦੇ ਹੋਏ ਹੋ ਛੋਟੀ ਜੁਬਾਨ ਆ ਕੋਈ ਕੱਲ ਦਾ ਤੁਸੀਂ ਸਾਡੇ ਤੋਂ ਮਾਫੀ ਮੰਗ ਕੇ ਗਏ ਆ ਪੈਰੀ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ ਆ ਦੀਪਿਕਾ ਲੁਥਰਾ ਜੀ ਪੈਰਾਂ 'ਚ ਡੱਗ ਡੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦੋ ਤੇ ਆ ਫੋਟੋਆਂ ਵੇਖਖਾ ਉਹਨਾਂ ਦੀਆਂ ਨਹੀਂ ਆ ਵੀਡੀਓ ਉਹੀ ਨਹੀਂ ਇਹ ਦੀਪਿਕਾ ਲੁਥਰਾ ਇਹਨੂੰ ਇਹ ਲਾਸਟ ਵਾਰਨਿੰਗ ਆ ਇਸ ਵੀਡੀਓ ਰਾਹੀਂ ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਕੱਲੀ ਬਠੰਡੇ ਹੀ ਪਾਰਕਿੰਗ ਆ ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ ਨਹੀਂ ਕੋਈ ਸਾਡਾ ਵੱਟ ਦਾ ਰੋਲਾ ਨਹੀਂ ਕਿਸੇ ਨੂੰ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਲੱਚਰ ਦਾ ਨਾ ਫਲਾਓ ਬਸ ਸਾਫ਼ ਸੁਥਰਾ ਰਹਿਣ ਦਿਓ ਬੱਚੇ ਫੋਨ ਚ ਲਾਉਂਦੇ ਆ ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ ਤੁਸੀਂ ਵੀ ਫੈਮਿਲੀ ਵਾਲੇ ਹੈਗੇ ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ ਇੰਸਟਾਗ੍ਰam ਫੇਸਬੁੱਕ ਚਲਾਉਣਾ ਤਾਂ ਸਹੀ ਕੋਈ ਗੱਲਬਾਤ ਹੈ ਵੀ ਜੋ ਜਿੰਤਜ਼ਦਾਰੀ ਉਹ ਸਿੱਖ ਲੈਣਗੇ ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆਂ ਬੱਚਿਆਂ ਦੇ ਰੇਪ ਹੋ ਹੀ ਜਾਂਦੇ ਆਂ ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ ਕੀ ਕਰਾਂਗੇ ਨਸਲਾਂ ਖਤਮ ਹੋਈ ਜਾਂਦੀਆਂ ਪਰ ਹੋਣੀ ਬਹੁਤ ਪੰਜ ਚਾਰ ਸਾਲ ਇਹ ਕੁਛ ਹੀ ਦੇਖਿਆ ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ ਪਰ ਨਹੀਂ ਸਮਝੀ ਹੁਣ ਕੀ ਕਰਕੇ ਕੋਈ ਨਾ ਰਾਹ ਪੈ ਜਾਣਗੇ ਤੇ ਰਾਹ ਪੈ ਜਾਣਗੇ ਹੁਣ ਪੰਜਾਬ ਚ ਜੇ ਮੈਂ ਵਿਚਰੂੰਗਾ ਨਾ ਮੇਰੀਆਂ ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਪਾਵਾਂ ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ ਉਹ ਦੋਨੇ ਰੈਸਟ ਹੋਏ ਨੇ ਕੇਸ ਦਰਜ ਹੋ ਜਾਵਿਆ ਮੈਂ ਮੈਂ ਹਜੇ ਵੇਖਣਾ ਆਪਣੇ ਬਾਰੇ ਤੇ ਜੇ ਮੈਂ ਹੁਣ ਪੰਜਾਬ ਚ ਵਿਚਰੂੰਗਾ ਕਿਸੇ ਗੱਲ ਨਾਲ ਹੀ ਵਿਚਰੂੰਗਾ ਐ ਪਹਿਲੋਂ ਗੁਣੀ ਵੀ ਮੈਨੂੰ ਤੁਸੀਂ ਐਂ ਫਰਿਆ ਫਰਾ ਦੇਖੋਗੇ ਜਿਨ੍ਹਾਂ ਦੀ ਵੀਡੀਓ ਸ਼ੋਅ ਹੋਗੀ ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸੰਗ ਜਾਇਆ ਕਰਨਗੇ ਤੇ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਹੁਣਾ ਇੱਕ ਵਾਰੀ ਸਿਰਫ ਵੀ ਆਹ ਵੀਡੀਓ ਬੰਦ ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ ਅਸੀਂ ਤਾਂ ਇੱਜ ਤਨਾਰਾ ਵੇਖਾ ਇੱਜ ਤਾਂ ਵੇਖਣੀ ਹੈ ਇੱਜ ਤਨਾਰਾ ਜੇ ਕਿਸੇ ਨੇ ਭੁੱਲ ਭਲੇਖੇ ਵੀ ਭਾਵੇਂ ਉਹ ਸਿਕਿਉਰਟੀ ਦੇ ਵਿੱਚ ਹੀ ਹੋਵੇ ਤੇ ਉਹਨੇ ਕਿਤੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ ਡਬਲ ਮੀਨਿੰਗਾ ਚੱਲਣਗੇ ਲੱਚਰ ਤਾਂ ਪੰਜਾਬ 'ਚ ਚੱਲੂਗੀ ਪਟਾਕੇ ਵੇਖੋ ਕਿਵੇਂ ਪੈਂਦੇ ਫਿਰ ਤੁਸੀਂ ਜੇ ਰਾਹ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ ਬਦਲ ਸਕਦੇ ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ ਅਸੀਂ ਆਪਣੀਆਂ ਅੱਖਾਂ ਨੂੰ ਥੱਲੇ ਨਹੀਂ ਸੱਟ ਸਕਦੇ ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼ ਓਕੇ ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਦੇਖੋ ਦੇਖੋ ਜੀ ਸੁਣਿਓ ਧਿਆਨ ਨਾਲ ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ-ਬੁੜੀਆਂ ਨਾ ਦੇਖਣ ਤੇ ਪਰਿਵਾਰ ਚ ਬਹਿ ਕੇ ਨਾ ਦੇਖੋ ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ ਇਹ ਵੀਡੀਓ ਛੜੇ ਸੰਟਾਂ ਤੇ ਮੰਦਿਰ ਵਾਸਤੇ ਆ ਨਜ਼ਾਰੇ ਲੈਣ ਵਾਸਤੇ ਆ ਸੁਣ ਲਿਆ ਕੀ ਕਿਹਾ ਹੁਣੀ ਕਹਿੰਦਾ ਵੀ ਇਹ ਝਾੜੀਆਂ ਵੀਡੀਓ ਭਾਈ ਕੁੜੀਆਂ-ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨਰੰਜਨ ਲਈ ਮੰਦਿਰ ਰਸਤੇ ਬਣਾਉਨੇ ਆ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਇਹਨਾਂ ਨੂੰ ਪ੍ਰੋਡੂਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ ਕੀ ਕਹਿੰਦਾ ਇਹ ਬੰਦਾ ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ ਕੁੜੀਆਂ ਬੁੜੀਆਂ ਪਾਸੇ ਰਹਿਣ ਐਂ ਕਹਿੰਦਾ ਨਾ ਐ ਕਿਵੇਂ ਗਾਲਾਂ ਨਿਕਲ ਜਾਂਦੀਆਂ ਲਗਾਮ ਪਾ ਲਾਂਗੇ ਜ਼ੁਬਾਨ ਨੂੰ ਤੇਰੀ ਨੂੰ ਅਸੀਂ ਫਿੱਟੇ ਮੂੰਹ ਕਹਿ ਦੋ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚਾਹਨਾ ਤੁਰ ਖਾਲਾ ਜੀ ਦਾ ਬਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਣਾ ਨਿਕਲ ਜਾਂਦਗਾ ਅਸੀਂ ਵੀ ਕਹਾਂਗੇ ਸਾਥੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ ਸਾਡੇ ਤਾਂ ਆਪ ਵਸਦਾ ਰੋਗ ਨਹੀਂ ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਸ਼ਪਖੂਣਾ ਤੇ ਸ਼ੋਹ ਨਹੀਂ ਹੋਣਾ ਚਾਹੀਦੀਆਂ ਤੇ ਇਸ ਕਰਕੇ ਲੈਕਚਰ ਤਾਂ ਫਲਾਉਣ ਵਾਲੇ ਦੂਰ ਰਹਿਣ ਵੀ ਭਾਜੀ ਸਾਡੇ ਤੋਂ ਬੰਦਾ ਮਰ ਜਾਂਦਾ ਤੁਸੀਂ ਆਏ ਚਲੋ ਫਿਰ ਅਸੀਂ ਆਏ ਚੱਲਾਂਗੇ ਵੇਖੀ ਚੱਲੂ ਕੋਈ ਚੱਕਰ ਨਹੀਂ ਪੰਜਾਬ ਦੇ ਵਿੱਚ ਨਗੇਜਤਾ ਗਾਲੀ ਗਲੋਚ ਤੇ ਲੈਕਚਰਤਾ ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ ਕੁੜੀਆਂ ਬੰਦੇ ਬੁੜੀਆਂ ਜੋ ਵੀ ਆ ਇਹ ਲਾਸਟ ਵਾਰੀ ਸੁਣ ਲੈਣ ਗੱਲ ਬਾਤ ਐਸਾ ਕੰਮ ਕਰਾਂਗੇ ਜਿੰਨੀ ਕਮਾਈ ਤੁਸੀਂ YouTube Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ-ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਮ ਬਦਲ ਦਿਓ ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ ਸਿਰ ਹਾਜ਼ਰ ਆ ਸਿਰ ਵੜਾ ਦੂੰਗਾ ਮੈਂ ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ ਅਜੇ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਐ ਪੂਰੀ ਕੀਤੀ ਐ ਜੇ ਕਿਸੇ ਬੰਦੇ ਨੇ ਨਗੇਜਤਾ ਵਧਾਈ ਲਚਰਤਾ ਵਧਾਈ ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਇਹ ਗੱਲਾਂ ਤੇ ਪੜਦੇ ਪੌਣ ਲਈ ਸਫਾਈਆਂ ਜੀਆਂ ਦਿੱਤੀਆਂ ਨਾ ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ ਤੁਸੀਂ ਬੋਲ ਨਹੀਂ ਸਕਦੇ ਤੇ ਤੁਸੀਂ ਬੋਲ ਤਾਂ ਸਕੋਗੇ ਤੁਸੀਂ ਸੁਣ ਨਹੀਂ ਸਕਦੇ ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ ਮੂੰਹ ਕੰਨ ਬੰਦ ਕਰ ਦੂੰ ਸਾਰੇ ਮੈਂ ਮੈਨੂੰ ਝੂਲੀ ਚੜ੍ਹਨਾ ਪੈ ਜੇ ਮੇਰਾ ਅਨਕਾਉਂਟਰ ਹੋ ਜੇ ਮੈਨੂੰ ਉਮਰ ਕੈਦ ਹੋ ਜੇ ਚਾਹੇ ਮੈਨੂੰ ਕੁਝ ਵੀ ਹੋ ਜੇ ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ ਪਰ ਮੈਂ ਲਚਰਤਾ ਭੁਲਾਉਣੀ ਨਹੀਂ ਦੇਣੀਗੀ ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ ਮੈਂ ਹਮੇਸ਼ਾ ਇਹ ਗੱਲ ਆਖੀ ਆ ਪਹਿਲਾਂ ਵੀ ਆਖੀ ਆ ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ ਚਾਹੇ ਅਸੀਂ ਕਈਆਂ ਵੀ ਸਾਡੀ ਗਣਤੀ ਘਟਾ ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਬਾਰੀ ਬਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਣਨੇ ਆ ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ ਹੁਰਕੇ ਜੋ ਭਰਾ ਨੇ ਮੇਰੇ ਮੈਂ ਕੱਢੂਗਾ ਮੈਂ ਪੈਰ ਵਾਈ ਕਰੂੰਗਾ ਮੈਂ ਹੈਗਾ ਬੈਠਾ ਹਜੇ ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ ਕਈ ਵਾਰੀ ਤੁਹਾਨੂੰ ਕੋਈ ਪਾਹੇ ਮੇਰੇ ਨਾਲ ਫੋਟੋ ਦਿਖਾਵੇ ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ ਪੈਸਾ ਨਹੀਂ ਦੇਣਾ ਕਿਸੇ ਨੂੰ ਪੈਸੇ ਦੀ ਲੋੜ ਨਹੀਂ ਹੈ ਨਾ ਪੈਸਿਆਂ ਲਈ ਕੰਮ ਕੀਤੇ ਜਾਂ ਨਾ ਕਰਨੇ ਐਵੇਂ ਨਾ ਕੋਈ ਸਾਡੀ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ ਜੋ ਹੈਗਾ ਬਸ ਠੀਕ ਹੈ ਜੋ ਹੋਣਾ ਹੋ ਹੀ ਜਾਣਾਗਾ ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕੰਮ ਗੱਲਾਂ ਬਾਤਾਂ ਦਾ ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ ਸਾਡਾ ਕਿਸੇ ਨਾਲ ਕੋਈ ਨਿਚੀਵੈਰ ਨਹੀਂ ਹੈ ਬਸ ਇੱਜ਼ਤ ਨਾ ਰੋ ਤੇ ਇੱਜ਼ਤ ਨਾ ਰਹਿਣ ਦਿਓ ਬਸ ਐ ਇੰਨੀ ਜੇ ਗੱਲ ਬਾਤ ਹੈ ਗਾਲੀ ਗਲੋਚ ਨਾ ਕਰੋ ਨਿਊਡਿਟੀ ਨਾ ਵਧਾਓ ਲੱਚਰਤਾ ਨਾ ਵਧਾਓ ਬੱਚਿਆਂ ਨੂੰ ਸੇਫ ਰੱਖੋ ਰੇਪ ਬਹੁਤ ਵਧੀ ਜਾਂਦੇ ਆ ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ ਤੇ ਕੋਈ ਨਾ ਫਿਰ ਫਿਰ ਕਿੱਟੀ ਗੱਲ ਪਾਰਕਿੰਗ ਆ ਹੋਰ ਬਹੁਤ ਹਨੇ ਤਰੀਕੇ ਹੋਰ ਵੀ ਬਹੁਤ ਨੇ ਸਮਝ ਗਏ ਭਰਾ ਬਣ ਕੇ ਰਹੋਗੇ ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ اصولਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ ਅਸੀਂ ਗਵਰਨਮੈਂਟ ਦੇ ਅਸੂਲ ਤੋੜਾਂਗੇ ਸਾਨੂੰ ਸਾਨੂੰ ਸਜ਼ਾ ਮਿਲੇ ਅਸੀਂ ਸਜ਼ਾ ਭੋਗ ਤਾਂ ਕਿ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ ਦੀਪਕਾਰ ਲੋਸਰਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਉਹ ਆ ਨਾ ਕਰਦੇ ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ ਸੁਧਰ ਜੂਗੀ ਸੰਭਲ ਜੂਗੀ ਤਾਂ ਠੀਕ ਨਹੀਂ ਤਾਂ ਚਲੋ ਕੋਈ ਨਾ ਪ੍ਰੋਡੂਸਰ ਲਈ ਦਰਖਾਸਤ ਦਿੱਤੀ ਸੀ ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲ ਬਾਤ ਨੂੰ ਹੁਣ ਵੀ ਤਾਂ ਤਰੀਕਾ ਪੈ ਤਗੀਆਂ ਇਹਨੂੰ ਵੀ ਸਮਝਾਇਆ ਸੀ ਸਮਝ ਲੈਂਦੀ ਪਰ ਨਹੀਂ ਇਹ ਉਹੀ ਹੈ ਕਿ ਕੁੱਤੇ ਦੀਆਂ ਪੂਛਾਂ ਵੱਡੀਆਂ ਬਣਾ ਸਿੱਧੀਆਂ ਨਹੀਂ ਹੁੰਦੀਆਂ ਚਲੋ ਕੋਈ ਨਾ ਮੈਂ ਅਮਰਿਤਪਾਲ ਸਿੰਘ ਮਹਿਰੋ ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿਤੋਂ ਧੰਨਵਾਦ ਕਰਦਾ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ ਪਰ ਅਸੀਂ ਜਜ਼ਬਾਤੀ ਜੇ ਬੰਦੇ ਆ ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਆ ਇਹ ਉਹੀ ਪੜਨ ਵਿਚਾਰਖੜੀਆਂ ਤੇ ਚੜੇ ਸੀ ਸਾਡੇ ਪੁਰਾਣੇ ਤੇ ਬੱਚੇ ਉਹੀ ਪੜਨ ਤਤੰਗਾਤਾਂ ਵੰਗਾ ਆ ਰਹੇ ਰੰਬੀਆ ਖੋਪੜ ਲੈਣੇ ਸ਼ਹੀਦਿਆਂ ਨੂੰ ਜਾਣਣਾ ਇਸ ਕਰਕੇ ਕਮਾਈ ਚੀਨੇ ਅੰਨੇ ਨਾ ਹੋ ਜਿਓ ਵੀ ਸਾਡੇ ਵਰਗੇ ਦਾ ਇੱਕੋ gekeੜਾ ਵਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਪੋ ਜੀਏ ਤੇ ਇਹੋ ਜੇ ਕਮਾਜ ਮੈਂ ਪ੍ਰਵਾਹ ਨਹੀਂ ਕਰਦਾ ਚਾਹੇ ਸਾਰਾ ਕੁਝ ਹੀ ਵੇਖ ਜੇ ਚਾਹੇ ਆਪਦੀ ਜਾਨ ਵੀ ਚਲੀ ਜਾਵੇ ਅਡੀਕ ਕਰੂੰਗਾ ਮੈਂ ਵੇਖੂੰਗਾ ਸਾਰਿਆਂ ਨੂੰ ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸਨੇਹਾ ਦੇਣਾ ਚਾਹੁੰਨਾ ਜਾਂਦੇ ਜਾਂਦੇ ਮੈਂ ਵੀਡੀਓ ਰਾਈਆਂ ਇੱਕ ਸੁਨੇਹਾ ਦੇਣਾ ਚਾਹੁੰਨਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ ਜਿਨ੍ਹਾਂ ਦੇ ਉੱਤੇ ਹੀ ਪੁੱਤ ਹੈਗੇ ਆ ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਸਾਡੇ ਬੱਚਿਆਂ ਨੇ ਭਈ ਗੰਦ ਪਾਤਾ ਸੀ ਗਲਤੀ ਦੇ ਵਿੱਚ ਉਹ ਅਸੀਂ ਡਿਲੀਟ ਕਰਾਤਾ ਅੱਜ ਤੋਂ ਬਾਅਦ ਇਹ ਨਹੀਂ ਹੋਣਗੇ ਤੇ ਤਾਂ ਠੀਕ ਆ ਤਿੰਨੇ ਹੀ ਫਿਰ ਬੇਖੋ ਕਰ ਬਣਦਾ ਕੀ ਆ ਦੇਖੋ ਅੱਗੇ ਅੱਗੇ ਹੁੰਦਾ ਕੀ ਆ ਮੈਂ ਪਿੱਛੇ ਹਟਣ ਵਾਲਾ ਨਹੀਂ ਹੈ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਤੋਂ ਗੱਲਾਂ ਹੋ ਜਾਂਦੀਆਂ ਮੈਂ ਇਦਾਂ ਦਾ ਹੀ ਆ ਇਦਾਂ ਦਾ ਹੀ ਮੈਂ ਬਦਲ ਨਹੀਂ ਸਕਦਾ ਤਿੰਨਾ ਮੈਂ ਕੱਲ ਬਦਲਿਆ ਤਿੰਨੇ ਮੈਂ ਅੱਜ ਬਦਲਿਆ ਚਾਹੇ ਪਦਨਾਮ ਕਰਦੇ ਹੋ ਤੇ ਚਾਹੇ ਗਾਲਾਂ ਕੱਢਿਓ ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਛਤ ਨੂੰ ਬਰਕਰਾਰ ਰੱਖਾਂਗੇ ਭੁੱਲਾ ਚੁੱਕਾ ਦੀ ਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ 올ਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਗੌਰ ਕਮਲਾ ਗੌਰ ਪਾਪੀ ਉਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:37 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਚ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਪੀ ਪੀਪੀ 10 ਐਫ ਡਬਲ 9179 ਯੀਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹ ਇੱਕ ਡੈਡ ਬਡੀ ਪਈ ਐ ਸੇ ਗੱਡੀ ਚੋਂ ਥੋੜਾ ਲੱਡ ਪਿਸ ਫਿਲ ਆਊਟ ਹੋ ਰਿਹਾ ਹੈ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸ ਐਚਓ ਕੈਂਟ ਡੀ ਐਸ ਪੀ ਸਿਟੀ 2 ਜਿਹੜੇ ਪੀ ਐਸ ਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸ ਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿੰਸ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਦਾ ਬੋਡੀ ਨੂੰ ਸਿਵਲ ਹਸਪੀਟਲ ਮੋਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀ ਤੇ ਨੈਕਸਟ ਜਿਹੜੀ ਉਹਦੀ ਬਾਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ شناਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕਤ ਵਕਤ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਸ ਇਧਰ ਉਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਉਹਨਾਂ ਦੇ ਘਰ ਆਏ ਸੀਗੇ ਜਿਨੇ ਆਪਣਾ ਨਾਮ ਅਮਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬਟੰਡਾ ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਪਰ ਡਾਡੇ ਉਹ ਕਰਨੀ ਸੀਗੇ ਅਗਲੇ ਦਿਨ ਫਿਰ ਅਮਰਿਤਪਾਲ ਇਸੇ ਗੱਲੇ ਇਹਨਾਂ ਨੂੰ ਕਨਵਿੰਸ ਕਰਨਾ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰੋਮੋਸ਼ਨ ਕਰੋ देन ਇਵੈਂਚੂਅਲੀ ਸ਼ੀ ਅਗਰੀਡ ਤੇ ਉਸਨੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਦ ਤੋਂ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇजेस ਵੀ ਮਿਲ ਗਈਆਂ ਸੀ ਕੁਝ ਇਹਦੇ ਹਿਊਮਨ ਇੰਡ ਤੋਂ ਲੋਕਾਂ ਨੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਤੋਂ 8 ਨੂੰ ਇਹਦੇ ਘਰ ਗਿਆ ਸੀ ਪਰ ਬਾਅਦ ਚ ਉਹ ਵਾਪਸ ਪਪਾ ਸੋ ਤੇ ਨਾਲ ਕਾਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੂਰਕੋ ਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੁਕੇਧਰਨ ਵਾਲਾ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਨ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਪਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਨ ਦੇ ਬਹਾਨੇ ਇੱਕ ਗੈਰੇਜ ਤੇ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸ਼ਮਸ਼ਾਨ ਜਗ੍ਹਾ ਆਪਣੇ ਪੂਛੋ ਦੇ ਏਰੀਆ 'ਚ ਲੈ ਜਾ ਕੇ ਇਹਦੇ ਗਲੇ ਥੂੜ ਫਾਹ ਲਾ ਕੇ ਸਟਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਦੀ ਬੋਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ ਬਿਕਾਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ